ਪਹਿਲਾਂ ਟਾਈਮ ਫ੍ਰੀ ਆ ਤਾਂ ਉਦੋਂ ਦਾ ਟਾਈਮ ਰੱਖ ਲਈਏ ਫਿਰ। ਛੇ ਨੂੰ ਸੋਮਵਾਰ ਆ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਅੰਮ੍ਰਿਤਪਾਲ ਸਿੰਘ ਹੋਣਾ ਦੀ ਇਲੈਕਸ਼ਨ ਨੂੰ ਲੈ ਕੇ?
ਅਸੀਂ ਬਹੁਤ ਖੁਸ਼ ਹਾਂ ਤੇ ਬੜੇ ਧੰਨਵਾਦੀ ਹਾਂ ਸੰਗਤਾਂ ਜਿਹੜੀਆਂ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦੇ ਵਿੱਚੋਂ ਪਹੁੰਚੇ ਆ, ਪੰਚ ਸਰਪੰਚ, ਹੋਰ ਪਤਵੰਤੇ ਸੱਜਣ, ਐਨ ਆਰ ਆਈ ਵੀ ਆ, ਜੋ ਆ ਕੇ ਭਾਈ ਭਾਈ ਸਾਹਿਬ ਨੂੰ ਹਮਾਇਤ ਦੇਣ ਵਾਸਤੇ ਪੁੱਜੇ ਆ ਕਿ ਅਸੀਂ ਹਰ ਤਰ੍ਹਾਂ ਦੀ ਤਨੋਂ ਮਨੋਂ ਜਿਹੜੀ ਆ ਤੁਹਾਡੀ ਹਮਾਇਤ ਕਰਾਂਗੇ ਤੇ ਅਸੀਂ ਆਪਣੇ ਜੋ ਵੀ ਇਲਾਕੇ ਦੇ ਵਿੱਚ ਉੱਧਰ ਸਾਡੇ ਸੱਜਣ ਮਿੱਤਰ ਆ ਉਹਨਾਂ ਨੂੰ ਲੈ ਕੇ ਨਾਲ ਤੇ ਚੋਣ ਨੂੰ ਆਪਣੀ ਸਮਝ ਕੇ ਜਿਹੜੀ ਆ ਪ੍ਰਚਾਰ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ। ਹਾਂਜੀ ਭਾਜੀ, ਆਪਣਾ ਨਾਂ ਜੀ?
ਮੇਰਾ ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਲਾਲਾ ਨੰਗਲ ਸਾਡਾ ਫਤਿਹਗੜ੍ਹ ਚੂੜੀਆਂ ਨੇੜੇ ਹੈ ਜੀ। ਅਤੇ ਜੋ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਜੋ ਮਨ ਬਣਾਇਆ, ਬਹੁਤ ਹੀ ਸ਼ਲਾਘਾਯੋਗ ਆ ਔਰ ਸੰਗਤਾਂ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਵਾ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਔਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਅਤੇ ਉਹਨਾਂ ਦੀ ਜਿੱਤ ਜ਼ਰੂਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀ ਸੰਗਤ ਫਤਿਹਗੜ੍ਹ ਚੂੜੀਆਂ ਤੋਂ, ਪਿੰਡ ਲਾਲਾ ਨੰਗਲ ਤੋਂ ਆ ਜੀ, ਤੇ ਸਾਨੂੰ ਖਡੂਰ ਸਾਹਿਬ ਦੇ ਹਲਕਾ ਨਿਵਾਸੀਆਂ ਨੇ ਇਹੋ ਹੀ ਹੱਥ ਜੋੜ ਕੇ ਬੇਨਤੀ ਅਪੀਲ ਆ ਵੀ ਵੱਧ ਚੜ੍ਹ ਕੇ ਜਰਾ ਤਗੜੇ ਹੋ ਕੇ ਉਹਨਾਂ ਦਾ ਸਾਥ ਦਿਓ, ਤੇ ਅਸੀਂ ਵੀ ਬਾਹਰਲੇ ਹਲਕੇ ਚੋਂ ਫਤਿਹਗੜ੍ਹ ਚੂੜੀਆਂ ਚੋਂ ਆਣ ਕੇ ਤੇ ਜਿੰਨਾ ਵੀ ਸਾਡੇ ਵੱਲੋਂ ਹੋ ਸਕੇ ਇਲੈਕਸ਼ਨ ਤੱਕ ਆਪਾਂ ਪੂਰਾ ਜ਼ੋਰ ਲਾਵਾਂਗੇ, ਉਹਨਾਂ ਦੀ ਫਤਿਹ ਹੋਏਗੀ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਵਿੰਦਰ ਸਿੰਘ, ਪਿੰਡ ਡੋਗਰ, ਹਲਕਾ ਫਤਿਹਗੜ੍ਹ ਚੂੜੀਆਂ। ਜੋ ਸਮੇਂ ਦੀ ਮੰਗ ਸੀਗੀ ਔਰ ਸੰਗਤ ਦੀ ਆਵਾਜ਼ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਆਉਣਾ ਚਾਹੀਦਾ ਵਾ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸੰਗਤ ਦੀ ਆਵਾਜ਼ ਨੂੰ ਜਿਹੜਾ ਵਾ ਉਹ ਸੰਗਤ ਦੀ ਅਪੀਲ ਨੂੰ ਮਨਜ਼ੂਰ ਕੀਤਾ ਤੇ ਇਲੈਕਸ਼ਨ ਲੜਨ ਦਾ ਉਹਨਾਂ ਨੇ ਮਨ ਬਣਾਇਆ। ਤੇ ਸਾਡੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਜਿੰਨੀ ਵੀ ਸਾਡੀ ਸੰਗਤ ਇੱਥੇ ਆਈ ਆ, ਸਾਡੇ ਸਰਪੰਚ ਸਾਹਿਬ ਪਿੰਡ ਡੋਗਰਾਂ ਦੇ ਦਲਜੀਤ ਸਿੰਘ ਰੰਧਾਵਾ, ਜੋ ਕਿ ਇਹਨਾਂ ਨੂੰ ਵੀ ਸਾਰਿਆਂ ਨੂੰ ਆਪਣੇ ਇੱਥੇ ਬੇਨਤੀ ਆ ਕਿ ਅਸੀਂ ਖਡੂਰ ਸਾਹਿਬ ਦੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੱਧ ਚੜ੍ਹ ਕੇ ਜਿਹੜਾ ਵਾ ਉਹ ਆਪਣਾ ਯੋਗਦਾਨ ਪਾਉਣ, ਜਿਸ ਤਰ੍ਹਾਂ ਵੀ ਮਨ ਤਨ ਧਨ ਦੇ ਨਾਲ ਯੋਗਦਾਨ ਪਾਉਣ। ਅਸੀਂ ਵੀ ਜਿੱਦਾਂ ਹੋਏਗਾ ਉਹ ਬਾਹਰੋਂ ਆਣ ਕੇ ਤੇ ਜਿੱਥੇ ਸਾਡੀਆਂ ਰਿਸ਼ਤੇਦਾਰੀਆਂ ਨੇ, ਭੈਣ ਭਰਾ ਨੇ, ਅਸੀਂ ਨਾਲ ਆਵਾਂਗੇ ਤੇ ਅਸੀਂ ਜਿਹੜਾ ਵਾ ਉਹ ਇਹਨਾਂ ਦੀ ਜਿੱਤ ਨੂੰ ਯਕੀਨੀ ਬਣਾਵਾਂਗੇ।
ਧੰਨਵਾਦ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਆਏ ਜੀ ਅੱਜ ਇੱਥੇ ਪਿੰਡ ਜੱਲੂ ਖੇੜਾ ਦੇ ਵਿੱਚ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਖਡੂਰ ਸਾਹਿਬ ਹਲਕੇ ਨੂੰ?
ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਸਾਰੇ ਪਿੰਡਾਂ ਦੇ ਲਾਗੇ ਲਾਗੇ ਪਿੰਡਾਂ ਦੇ ਪਿੰਡ ਡੋਗਰ, ਪਿੰਡ ਲਾਲਾ ਨੰਗਲ ਤੋਂ ਸੰਗਤ ਆਈ ਹੈ ਜੀ ਇੱਥੇ। ਔਰ ਇੱਥੇ ਹਲਕੇ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਹੜੇ ਅੱਜ ਇਲੈਕਸ਼ਨ ਦੀ ਸੰਗਤ ਨੇ ਉਹਨਾਂ ਨੂੰ ਅੱਗੇ ਲਾਇਆ ਵਾ। ਮਹਾਰਾਜ ਕਿਰਪਾ ਕਰਨ, ਸਰਬੱਤ ਦਾ ਭਲਾ ਕਰੇ। ਤੇ ਖਡੂਰ ਸਾਹਿਬ ਦੀ ਸੰਗਤ ਨੂੰ ਬੇਨਤੀ ਹੈ ਕਿ ਉਹ ਮਿਲ ਜੁਲ ਕੇ ਤਨੋਂ ਮਨੋਂ ਤੇ ਧਨੋਂ ਉਹਨਾਂ ਦਾ ਉਹਨਾਂ ਦਾ ਹੱਲਾ ਪਾਰ ਲਾਈਏ ਤੇ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਦਿੱਲੀ ਇੱਕ ਵਾਰੀ ਪਹੁੰਚਾ ਦਈਏ ਆਪਣੀ ਧਾਮ।
ਧੰਨਵਾਦ ਜੀ।
ਸਾਡੇ ਕੋਲ ਨੌਜਵਾਨ ਵੀਰ ਵੀ ਨਾਲ ਖੜੇ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਸੀਂ ਵੱਡੀ ਗਿਣਤੀ ਦੇ ਨਾਲ ਅੱਜ ਨੌਜਵਾਨ ਵੀਰਾਂ ਦੇ ਨਾਲ ਪਹੁੰਚੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮੂਹ ਸੰਗਤਾਂ ਦਾ ਬਹੁਤ ਧੰਨਵਾਦ ਹੈ ਵੀ ਜਿਹੜੀਆਂ ਭਾਈ ਸਾਹਿਬ ਦੀ ਸਪੋਰਟ ਵਾਸਤੇ ਪਿੰਡ ਜੱਲੂਪੁਰ ਖੇੜਾ ਪਹੁੰਚੀਆਂ ਨੇ। ਪਿੰਡ ਲਾਲਾ ਨੰਗਲ ਤੋਂ ਅਸੀਂ ਆਏ ਹਾਂ ਜੀ, ਹਲਕਾ ਫਤਿਹਗੜ੍ਹ ਚੂੜੀਆਂ।
ਚਲੋ ਚਲੋ।
ਸਾਰੀਆਂ ਸੰਗਤਾਂ ਦੇ ਚਰਨਾਂ 'ਚ ਇਹੋ ਬੇਨਤੀ ਆ ਵੀ ਇਹ ਮੌਕਾ ਜਿਹੜੀਆਂ ਇਹ ਸੰਗਤਾਂ ਬੜੇ ਚਿਰ ਦਾ ਡਈਆਂ ਸੀ ਵੀ ਚਲੋ ਹਕੂਮਤ ਦੇ ਨਾਲ ਜਿਹੜਾ ਵਾ ਇਹ ਉਸੇ ਤਰੀਕੇ ਨਾਲ ਲਿਆ ਜਾ ਸਕਦਾ ਜਿੱਦਾਂ ਹਕੂਮਤ ਗਾੜੀਆਂ ਕਰਦੀ ਆ। ਇਸ ਕਰਕੇ ਭਾਈ ਸਾਹਿਬ ਨੇ ਬਹੁਤ ਵਧੀਆ ਅੱਛਾ ਫੈਸਲਾ ਲਿਆ। ਅਸੀਂ ਵੀ ਹੁਣ ਜਿਹੜਾ ਵਾ ਉਹ ਆਪਣੇ ਸੱਜਣ ਮਿੱਤਰ ਜੋ ਵੀ ਰਿਸ਼ਤੇਦਾਰ ਆ ਸਾਰਿਆਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਆਪ ਵੀ ਆਣ ਕੇ ਇੱਥੇ ਜਿੰਨੀ ਹੋ ਸਕੇਗੀ ਉਹ ਕੰਪੇਨ ਵੀ ਕਰਾਂਗੇ ਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਵੀ ਜਿਹੜੇ ਖਡੂਰ ਸਾਹਿਬ ਹਲਕੇ 'ਚ ਵੋਟਾਂ ਨੇ ਉਹ ਭਾਈ ਸਾਹਿਬ ਨੂੰ ਵੱਧ ਚੜ੍ਹ ਕੇ ਪਾਉਣ, ਤਾਂ ਜੋ ਸਾਡਾ ਸਿੱਖ ਕੌਮ ਦਾ ਤੇ ਗਾਂਹ ਜਵਾਨੀ ਦਾ ਕੋਈ ਬਚਾਅ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।